ਰੋਪੜ ਦੀ ਪਵਿੱਤਰ ਧਰਤੀ ਤੇ ਅੱਜ ਵਿਰਾਜਮਾਨ ਮੇਰੇ ਵੱਡੇ ਭਰਾ ਸੀਐਮ ਸਾਹਿਬ ਨਾਇਬ Saini ਜੀ, ਮੇਰੇ ਪਿਤਾ ਜੀ ਸਰਦਾਰ ਇਕਬਾਲ ਸਿੰਘ ਲਾਲਪੁਰਾ ਜੀ, ਔਰ ਜਿੰਨੇ ਵੀ ਇੱਥੇ ਸੱਜਣ ਬੈਠੇ ਨੇ, ਸ਼ਖਸੀਅਤਾਂ ਬੈਠੀਆਂ, ਮੇਰੇ ਚਾਚੇ, ਤਾਏ, ਮੇਰੀਆਂ ਭੈਣਾਂ, ਮੇਰੀ ਮਾਸੀਆਂ, ਮੇਰੇ ਵੀਰ, ਆਓ ਤਿੰਨ ਵਾਰ ਮੁੱਠੀ ਬੰਦ ਕਰਕੇ ਬਾਂਹ ਚੱਕ ਕੇ ਆਪਣਾ ਸਮਾਜ ਦੇ ਆਪਾਂ ਨਾਰੇ ਲਾਉਣੇ ਆ। Saini ਸਮਾਜ, Saini ਸਮਾਜ, Saini ਸਮਾਜ। ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਸਾਰੀਆਂ ਸ਼ਖਸੀਅਤਾਂ ਨੇ ਮੇਰੇ ਤੋਂ ਪਹਿਲਾਂ ਸਾਰੀਆਂ ਗੱਲਾਂ ਕਰ ਲਈਆਂ। ਮੈਂ ਸਿਰਫ ਤੁਹਾਡੇ ਹੱਥ ਜੋੜ ਕੇ ਧੰਨਵਾਦ ਕਰਨਾ। ਮੈਂ ਕਈ ਵਾਰ ਮੇਰੇ ਪਰਿਵਾਰ ਵੀ ਪੁੱਛਦਾ ਹੁੰਦਾ ਵੀ ਖਾਸ ਕਰਕੇ ਤੁਹਾਡੀ ਨੂੰਹ, ਕਿ ਸੱਚੇ ਪਾਤਸ਼ਾਹ ਨੇ ਸਭ ਕੁਝ ਕਿਰਪਾ ਕੀਤੀ ਹੈ ਤੇ ਫਿਰ ਤੂੰ ਥੱਲੇ ਜਾ ਕੇ ਕਿੰਤੂ ਪਰੰਤੂ ਕਿਉਂ ਕਰਵਾਉਣਾ? ਤੇ ਮੈਂ ਉਹਨੂੰ ਇੱਕੋ ਹੱਥ ਜੋੜਦਾ ਹੁੰਨਾ, ਮੈਂ ਕਿਹਾ ਇਹ ਕਿੰਤੂ ਪਰੰਤੂ ਨਹੀਂ ਹੈ, ਇਹ ਵੀ ਗਾਲਾਂ ਘਿਓ ਦੀਆਂ ਨਾਲਾਂ ਨੇ। ਸਾਨੂੰ ਸਭ ਕੁਝ ਪ੍ਰਾਪਤ ਹੋਣ ਦੇ ਬਾਵਜੂਦ ਤੁਹਾਡੀ ਮੁਹੱਬਤ ਪਿੰਡ ਪਿੰਡ ਲੈ ਕੇ ਜਾਂਦੀ ਹੈ। ਸਭ ਕੁਝ ਗੁਰੂਆਂ ਦੀ ਵਡਿਆਈਆਂ ਦੇ ਕਾਰਨ ਜੋ ਪ੍ਰਾਪਤੀਆਂ ਨੇ, ਉਹਦੇ ਬਾਵਜੂਦ ਜੇ ਮੈਂ ਪਿੰਡ ਪਿੰਡ ਕੈਂਪ ਲਾਉਣਾ, ਪਿੰਡ ਪਿੰਡ ਲੋਕਾਂ 'ਚ ਤੁਰਿਆ ਫਿਰਦਾ, ਉਹਦੀ ਸਾਰੀ ਸ਼ਕਤੀ ਤੁਹਾਡੀ ਜਿਹੜੀ ਦਿੱਤੀ ਹੋਈ ਹੈ, ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਪਿਆਰ ਹੈ, ਤੁਹਾਡੀ ਮੁਹੱਬਤ ਨੇ। ਔਰ ਅੱਜ ਉਸ ਸ਼ਕਤੀ ਦਾ ਮੈਨੂੰ ਮਾਣ ਹੈ, ਮੈਨੂੰ ਤੁਹਾਡੀ ਮੁਹੱਬਤ, ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਤੁਹਾਡਾ ਕਿੰਨਾ ਰਿਣੀ ਹਾਂ, ਧੰਨਵਾਦੀ ਹਾਂ, ਕਿਉਂਕਿ ਮੇਰੇ ਮਨ ਦੇ ਵਿੱਚ ਇੱਕ ਸੁਪਨਾ ਸੀ ਕਿ ਯਾਰ ਆਪਣਾ ਸਮਾਜ ਇਕੱਠਾ ਕਰਨਾ, ਸਾਡਾ ਸਮਾਜ ਪਿੱਛੇ ਰਹਿ ਗਿਆ। ਜਿੱਦਾਂ ਇੱਕ ਕੰਪਨੀ ਦਾ ਮਾਲਕ ਜੇ ਆਪ ਤਾਂ ਅੱਗੇ ਦੌੜੀ ਜਾਵੇ, ਜੇ ਕੰਪਨੀ ਡੁੱਬ ਜਾਵੇ ਤੇ ਉਹਨੂੰ ਕੋਈ ਪ੍ਰਾਪਤੀ ਨਹੀਂ ਹੁੰਦੀ, ਉਹਨੇ ਵੀ ਇੱਕ ਦਿਨ ਡੁੱਬਣਾ ਹੀ ਹੁੰਦਾ। ਤੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਕੁਛ ਮੇਰੇ ਬਜ਼ੁਰਗ ਮੇਰੇ ਭਰਾ ਕਾਂਗਰਸ ਚੋਂ ਸੀ, ਕੁਛ ਮੇਰੇ ਬਜ਼ੁਰਗ ਮੇਰੇ ਭਰਾ ਬਾਕੀ ਵੱਖਰੀ ਵੱਖਰੀ ਪਾਰਟੀਆਂ ਚੋਂ ਸੀ, ਅਕਾਲੀ ਦਲ ਚੋਂ ਸੀ, ਬਸਪਾ ਚੋਂ ਸੀ, ਪਰ ਅੱਜ ਸਾਰਿਆਂ ਨੇ ਉਹ ਤੰਦਾਂ ਤੋੜ ਕੇ ਸਮਾਜ ਲਈ ਇਕੱਠੇ ਹੋਣ ਦੀ ਗੱਲ ਕੀਤੀ ਹੈ।
ਸਾਡੇ ਪੋਲੀਟੀਕਲ ਵਿਚਾਰ ਤਾਂ ਅਲੱਗ ਹੋ ਸਕਦੇ ਨੇ, ਪਰ ਸਮਾਜ ਪ੍ਰਤੀ ਮੁਹੱਬਤ ਇੱਕ ਹੈ। ਸਾਨੂੰ ਖੁਸ਼ੀ ਹੈ ਕਿ ਅੱਜ ਸਾਡੇ ਚੋਂ, ਸਾਡੇ ਸਮਾਜ ਵਿੱਚੋਂ ਜਿਹੜੀਆਂ ਦੋ ਸਭ ਤੋਂ ਉੱਚ ਪਦਵੀ ਤੇ ਬੈਠੀਆਂ ਹੋਈਆਂ ਸ਼ਖਸੀਅਤਾਂ ਉਹ ਅੱਜ ਸਾਡੇ ਸਾਹਮਣੇ, ਸਾਡੇ ਭਰਾਵਾਂ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਆਏ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਜੀ, ਇਹ ਸ਼ੁਰੂਆਤ ਹੈ। ਐਤਕੀ ਰੋਪੜ ਹੈ, ਅਗਲੀ ਵਾਰ ਖਰੜ ਹੋਊਗਾ, ਅਗਲੇ ਸਾਲ ਖਰੜ ਹੋਊਗਾ ਤੇ ਉਸ ਤੋਂ ਬਾਅਦ ਰਾਜਪੁਰੇ ਹੋਊਗਾ। ਹੁਣ ਇਹ ਸਮਾਜ ਆਪਣੀ ਸ਼ਕਤੀ, ਆਪਣੀ ਮੁਹੱਬਤ ਔਰ ਆਪਣੀ ਦਰਿਆ ਦਿਲੀ ਜਿਹੜੀ ਹੈ ਉਹ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾਊਗਾ। ਤੁਹਾਡਾ ਸਾਰਿਆਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।